ਮੇਰੇ ਬਹੁਤ ਹੀ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਬਹੁਤ ਹੀ ਮਹਾਨ ਸ਼ਖਸੀਅਤਾਂ, ਸਮੁੱਚੀ ਮੈਨੇਜਮੈਂਟ, ਕਵੀਸ਼ਰ ਜਨੋ, ਕਵੀ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਗਿਆਨੀ ਗੁਰਨਾਮ ਸਿੰਘ ਜੀ ਬਰਾੜ ਕਵੀਸ਼ਰੀ ਸਭਾ ਵੱਲੋਂ ਇਸ ਸਮੁੱਚੀ ਮੈਨੇਜਮੈਂਟ ਨੂੰ ਕਰੋੜਾਂ ਵਾਰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ। ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪਣੀ ਕਵਿਤਾ ਕਹਿਣ ਲੱਗਿਆ, ਜਿਹਦਾ ਵਿਸ਼ਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਿੰਦ ਦੀ ਚਾਦਰ। ਇਹ ਜਿਹੜਾ ਛੰਦ ਆ, ਦਵਈਆ ਛੰਦ ਆ ਇਹ। ਪੰਡਤ ਚੱਲ ਕਸ਼ਮੀਰੋਂ ਆ ਗਏ, ਸਨਮੁਖ ਅਰਜ ਗੁਜ਼ਾਰੀ, ਸ਼ਰਨ ਤੇਰੀ ਵਿੱਚ ਆ ਗਏ ਦਾਤਾ, ਰੱਖਿਆ ਕਰੋ ਹਮਾਰੀ। ਨੌਵੇਂ ਸਤਿਗੁਰ ਅੱਗੇ ਪੰਡਤ ਦੱਸਦੇ ਹਾਲ ਜਵਾਨੀ, ਧੰਨ ਧੰਨ ਤੇਗ ਬਹਾਦਰ ਜੀ ਦੀ ਧੰਨ ਧੰਨ ਹੈ ਕੁਰਬਾਨੀ। ਉਮਰ ਨਿਆਣੀ ਨੌ ਸਾਲ ਦੀ, ਕੋਲ ਪਿਤਾ ਦੇ ਆਉਂਦੇ, ਸ਼ਰਨ ਆਇਆਂ ਨੂੰ ਕੰਠ ਲਗਾਵੋ, ਗੋਬਿੰਦ ਰਾਏ ਸੀ ਫਰਮਾਉਂਦੇ। ਤਿਲਕ ਜਨੇਊ ਲਾਉਂਦੇ ਜ਼ਾਲਮ, ਕਰਨ ਧਰਮ ਦੀ ਹਾਨੀ, ਧੰਨ ਧੰਨ ਤੇਗ ਬਹਾਦਰ ਜੀ ਦੀ ਧੰਨ ਧੰਨ ਹੈ ਕੁਰਬਾਨੀ। ਦਿੱਲੀ ਦੇ ਵੱਲ ਕਰੀ ਤਿਆਰੀ, ਡੁੱਬਦਾ ਧਰਮ ਬਚਾਉਣਾ, ਗੁਰੂ ਨਾਨਕ ਦੇ ਵਾਰਸ ਨੌਵੇਂ ਝੰਡਾ ਗਗਨ ਚਲਾਉਣਾ। ਰਹਿੰਦੀ ਦੁਨੀਆ ਤੱਕ ਉਸ ਨੇ ਝੁੱਲਣਾ ਦੋਏ ਜਹਾਨੀ, ਧੰਨ ਧੰਨ ਤੇਗ ਬਹਾਦਰ ਜੀ ਦੀ ਧੰਨ ਧੰਨ ਹੈ ਕੁਰਬਾਨੀ। ਮਤੀ ਦਾਸ ਤੇ ਸਤੀ ਦਾਸ ਜੀ ਜੀਵਨ ਲੇਖੇ ਲਾਗੇ, ਦਿਆਲ ਦਾਸ ਜੀ ਵਿੱਚ ਦੇਗਾਂ ਦੇ ਅਮਰ ਮਰਤਬੇ ਪਾ ਗਏ। ਸਿੱਖ ਗੁਰੂ ਦੇ ਹੁਕਮ ਚ ਰਹਿ ਕੇ ਛੱਡ ਗਏ ਦੁਨੀਆ ਫਾਨੀ, ਧੰਨ ਧੰਨ ਤੇਗ ਬਹਾਦਰ ਜੀ ਦੀ ਧੰਨ ਧੰਨ ਹੈ ਕੁਰਬਾਨੀ। ਚੌਂਕ ਚਾਂਦਨੀ ਦਿੱਲੀ ਦੇ ਵਿੱਚ ਕਹਿਰ ਵਰਤਿਆ ਭਾਰੀ, ਕੁਦਰਤ ਰਾਣੀ ਭੁੱਬਾਂ ਮਾਰੇ ਰੋਏ ਨਰ ਤੇ ਨਾਰੀ। ਹਿੰਦ ਬੈਣ ਦੀਆਂ ਜੜ੍ਹਾਂ ਬਚਾ ਗਏ, ਬਾਹਰ ਗਏ ਜਿੰਦਗਾਨੀ, ਧੰਨ ਧੰਨ ਤੇਗ ਬਹਾਦਰ ਜੀ ਦੀ ਧੰਨ ਧੰਨ ਹੈ ਕੁਰਬਾਨੀ।
ਕਰਵਟ ਬਦਲਿਆ ਜਦ ਮੌਸਮ ਨੇ, ਚੜ੍ਹ ਗਈ ਲਾਲ ਹਨੇਰੀ। ਲੱਖੀ ਸ਼ਾਹ ਸ਼ੁਕਰਾਨੇ ਕਰਦਾ, ਹੋ ਗਈ ਰਹਿਮਤ ਤੇਰੀ। ਔਰੰਗੇ ਦੇ ਬੋਲ ਜਿਗਰ ਵਿੱਚ ਖੁੱਭੇ ਪਏ ਬਣ ਕਾਨੀ। ਧੰਨ ਧੰਨ ਤੇਗ ਬਹਾਦਰ ਜੀ ਦੀ ਧੰਨ ਧੰਨ ਹੈ ਕੁਰਬਾਨੀ। ਕਰ ਅਰਦਾਸਾਂ ਭਾਈ ਜੈਤਾ ਜੀ ਤੁਰਿਆ ਸੀਸ ਉਠਾ ਕੇ। ਚੌਥੇ ਦਿਨ ਅਨੰਦਪੁਰ ਆਇਆ ਲੰਮੇ ਪੰਧ ਮੁਕਾ ਕੇ। ਰੰਗਰੇਟਾ ਜੀ ਗੁਰ ਕਾ ਬੇਟਾ ਕਰ ਗਿਆ ਕਾਇਮ ਨਿਸ਼ਾਨੀ। ਧੰਨ ਧੰਨ ਤੇਗ ਬਹਾਦਰ ਜੀ ਦੀ ਧੰਨ ਧੰਨ ਹੈ ਕੁਰਬਾਨੀ। ਨੌਵੇਂ ਗੁਰ ਦਾ ਹਿੰਦ ਵੈਣ ਦੇ ਕਰਜ਼ਾ ਸਿਰ ਤੇ ਰਹਿਣਾ। ਵਾਹਿਗੁਰੂ ਪਾਲ ਬਰਾੜਾ ਆਖੇ ਨਾ ਜੁਗਾਂ ਤੱਕ ਲਹਿਣਾ। ਹਰ ਇੱਕ ਸਾਹ ਨਾਲ ਕਰੇ ਸ਼ੁਕਰਾਨਾ ਹਰ ਇੱਕ ਹਿੰਦੁਸਤਾਨੀ। ਧੰਨ ਧੰਨ ਤੇਗ ਬਹਾਦਰ ਜੀ ਦੀ ਧੰਨ ਧੰਨ ਹੈ ਕੁਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।